ਜੁਗ ਹੋ ਜੁਗ ਅਟਲ ਤਖਤ ਚਤਰ ਚਵਰ ਦੇ ਮਾਲਕ, ਲੋਕ ਪਰਲੋਕ ਵਿੱਚ ਸਹਾਈ, ਹਾਜ਼ਰ ਨਾਜ਼ਰ ਗੁਰ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਅੱਜ ਅੰਮ੍ਰਿਤ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਿਖੇ ਆਏ ਹੁਕਮਨਾਮਾ ਸਾਹਿਬ ਦੀ ਅੱਖਰੀ ਵਿਚਾਰ, ਆਏ ਮੁੱਖ ਵਾਕ ਦੀ ਵਿਆਖਿਆ ਆਪ ਜੀ ਸਰਵਣ ਕਰ ਰਹੇ ਹੋ। ਅੱਜ ਦਾ ਹੁਕਮਨਾਮਾ ਸਾਹਿਬ ਰਾਗ ਆਸਾ ਅੰਦਰ ਪੰਜਵੇਂ ਪਾਤਸ਼ਾਹ, ਪੰਜਵੇਂ ਜਾਮੇ, ਪੰਜਵੇਂ ਸਤਿਗੁਰੂ ਧੰਨ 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 ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਤਿੰਨਾਂ ਦੀ ਪਵਿੱਤਰ ਰਸਨਾ ਤੋਂ ਉਚਾਰਨ ਹੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਸ਼ੰਤ ਮਹੱਲਾ ਪੰਜਵਾਂ, ਘਰ ਚੌਥਾ। ਆਸਾ ਰਾਗ ਆਸਾ ਹੈ। ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ, ਪੰਜਵੇਂ ਜਾਮੇ, ਪੰਜਵੇਂ ਸਤਿਗੁਰੂ, ਸ਼ਹੀਦਾਂ ਦੇ ਸਰਤਾਜ ਧੰਨ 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 ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਤਿੰਨਾਂ ਦੀ ਪਵਿੱਤਰ ਰਸਨਾ ਤੋਂ ਉਚਾਰਨ ਕੀਤੀ ਹੋਈ ਬਾਣੀ ਹੈ। ਘਰ ਚੌਥਾ ਚੌਥੇ ਘਰ ਅੰਦਰ ਹੈ। ਸ਼ੰਤ ਤੋਂ ਭਾਵ ਹੈ ਛੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਕੇਵਲ ਹੀ ਕੇਵਲ ਇੱਕ ਹੈ।
ਸਤਿਗੁਰ ਪ੍ਰਸਾਦ। ਅਤੇ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਗੁਰੂ ਦੀ ਦਇਆ ਨਾਲ, ਮਿਹਰ ਨਾਲ ਪ੍ਰਾਪਤ ਹੁੰਦਾ ਹੈ। ਹਰ ਚਰਨ ਕਮਲ ਮਨ ਬੇਧਿਆ, ਕਿਛ ਆਨ ਨ ਮੀਠਾ RAM ਰਾਜੇ। ਹਰ ਚਰਨ ਕਮਲ ਭਾਵ ਹਰੀ ਪਰਮਾਤਮਾ ਵਾਹਿਗੁਰੂ ਦੇ ਚਰਨ ਕਮਲ ਮਨ ਬੇਧਿਆ ਕਿਛ ਆਨ ਨ ਮੀਠਾ RAM ਰਾਜੇ। ਹਰ ਚਰਨ ਕਮਲ ਮਨ ਬੇਧਿਆ ਕਿਛ ਆਨ ਨ ਮੀਠਾ RAM ਰਾਜੇ। ਭਾਵ ਉਸ ਅਕਾਲ ਪੁਰਖ ਵਾਹਿਗੁਰੂ ਦੇ ਕਮਲ ਚਰਨਾਂ ਨਾਲ ਮੇਰਾ ਹਿਰਦਾ ਸ਼ੁੱਧ ਹੋ ਗਿਆ ਹੈ, ਵਿਨਹਿਆ ਹੋ ਗਿਆ ਹੈ। ਸਾਹਿਬ ਪਾਤਸ਼ਾਹ ਦੇ ਬਿਨਾਂ ਮੈਨੂੰ ਹੋਰ ਕੁਝ ਮਿੱਠਾ ਨਹੀਂ ਲੱਗਦਾ। ਗੁਰੂ ਦੇ ਬਿਨਾਂ, ਪਾਤਸ਼ਾਹ ਦੇ ਬਿਨਾਂ ਮੈਨੂੰ ਹੋਰ ਕੁਝ ਮਿੱਠਾ ਨਹੀਂ ਲੱਗਦਾ। ਆਨ ਨਾ ਮੀਠਾ RAM ਰਾਜੇ। ਮਿਲ ਸਤ ਸੰਗਤ ਆਰਾਧਿਆ, ਹਰ ਘਟ ਘਟੇ ਡੀਠਾ RAM ਰਾਜੇ। ਮਿਲ ਸਤ ਸੰਗਤ ਅਰਾਧਿਆ, ਸਾਧ ਸੰਗਤ ਨਾਲ ਜੁੜ ਕੇ ਅਰਾਧਿਆ, ਉਸ ਪਰਮਾਤਮਾ ਅਕਾਲ ਪੁਰਖ ਨੂੰ ਅਰਾਧਨਾ ਹੈ। ਹਰ ਘਟ ਘਟੇ ਡੀਠਾ RAM ਰਾਜੇ। ਅਤੇ ਸਾਰਿਆਂ ਦੇ ਦਿਲਾਂ ਅੰਦਰ ਪ੍ਰਭੂ ਪਾਤਸ਼ਾਹ ਨੂੰ ਵੇਖਦਾ ਹੈ। ਸਾਰਿਆਂ ਦੇ ਦਿਲਾਂ ਅੰਦਰ ਪ੍ਰਭੂ ਪਾਤਸ਼ਾਹ ਵੇਖਦਾ, ਘਟ ਘਟ ਦੇ ਅੰਦਰ। ਹਰ ਘਟ ਘਟੇ ਡੀਠਾ ਅੰਮ੍ਰਿਤੋ ਬੁੱਠਾ, ਜਨਮ ਮਰਨ ਦੁਖ ਨਾਠੇ। ਹਰ ਘਟ ਘਟੇ ਡੀਠਾ। ਹਰ ਤੋਂ ਭਾਵ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ। ਘਟ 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 ਦਾ ਭਾਵ ਹੈ ਹਰੇਕ ਦੇ ਅੰਦਰ, ਕਣ ਕਣ ਦੇ ਅੰਦਰ।
ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਹਰ ਦਿਲ ਅੰਦਰ, ਹਰੇਕ ਮਨੁੱਖ ਦੇ ਅੰਦਰ, ਹਰੇਕ ਜੀਵ ਦੇ ਅੰਦਰ ਵੇਖਦਾ ਆ ਤੇ ਸੁਆਮੀ ਦਾ ਸੁਧਾਰਸ ਮੇਰੇ ਤੇ ਵਸਦਾ, ਅੰਮ੍ਰਿਤ ਮੇਰੇ ਤੇ ਵਸਦਾ ਹੈ ਅਤੇ ਮੇਰੀ ਜੰਮਣ ਤੇ ਮਰਨ ਦੀ ਪੀੜ ਨੱਸ ਗਈ ਹੈ। ਪਰਮਾਤਮਾ ਨੇ ਮੇਰੇ ਤੇ ਬਰਕਤ ਪਾਈ, ਮੇਰੀ ਜੰਮਣ ਤੇ ਮਰਨ ਦੀ ਪੀੜ ਨੱਸ ਗਈ ਹੈ, ਮੈਂ ਜਨਮ ਮਰਨ ਤੋਂ ਰਹਿਤ ਹੋ ਗਿਆ। ਗੁਣ ਨਿਧ ਗਾਇਆ ਸਭ ਦੁੱਖ ਮਿਟਾਇਆ, ਹਉਮੈ ਬਿਨਸੀ ਗਾਠੇ। ਗੁਣ ਨਿਧ ਗਾਇਆ। ਮਹਾਰਾਜ ਜੀ ਕਹਿੰਦੇ ਨੇ ਗੁਣ ਗਾਓ। ਇੱਥੇ ਸਵਾਲ ਉੱਠਦਾ ਏ, ਗੁਣ ਗਾਉਣੇ ਕਿੰਦੇ ਨੇ? ਗੁਣ ਨਿਧ ਗਾਇਆ ਸਭ ਦੁੱਖ ਗਵਾਇਆ। ਖੁਸ਼ੀਆਂ ਦੇ ਖਜ਼ਾਨੇ ਨਾਰਾਇਣ ਦਾ ਜਸ ਗੁਣ ਗਾਇਨ ਕਰਨ ਲਈ ਕਿਹਾ ਗਿਆ ਹੈ। ਤੇ ਇੱਥੇ ਪ੍ਰਸ਼ਨ ਉੱਠਦਾ ਹੈ, ਮਿਲੇਗਾ ਕੀ? ਜਦੋਂ ਅਸੀਂ ਉਸ ਪਾਤਸ਼ਾਹ ਪਰਮੇਸ਼ਵਰ ਵਾਹਿਗੁਰੂ ਦੇ ਗੁਣ ਗਾਵਾਂਗੇ, ਉਸ ਦੀ ਉਸਤਤ ਕਰਨਾ ਕਰਾਂਗੇ ਤਾਂ ਸਾਨੂੰ ਪ੍ਰਾਪਤ ਕੀ ਹੋਵੇਗਾ? ਸਭ ਦੁੱਖ ਗਵਾਇਆ ਹਉਮੈ ਬਿਨਸੀ ਗਾਠੇ। ਪੰਜਵੇਂ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਜਦੋਂ ਤੂੰ ਉਸ ਪਰਮਾਤਮਾ ਪਰਮੇਸ਼ਵਰ ਨਾਰਾਇਣ ਦੇ ਗੁਣ ਗਾਵੇਂਗਾ, ਉਸਤਤ ਕਰਨਾ ਕਰੇਂਗਾ, ਉਸ ਨੂੰ ਗਾਇਨ ਕਰਨਾ ਕਰੇਂਗਾ ਤੇ ਤੇਰੇ ਸਾਰੇ ਦੁੱਖ ਮਿਟ ਜਾਣਗੇ, ਤੇਰੇ ਸਾਰੇ ਗਮ ਕਸ਼ਟ ਨਸ਼ਟ ਹੋ ਜਾਣਗੇ, ਖਤਮ ਹੋ ਜਾਣਗੇ ਅਤੇ ਤੇਰੇ ਅੰਦਰਲੀ ਹੰਕਾਰ ਦੀ ਗੰਢ ਖੁੱਲ ਜਾਵੇਗੀ। ਹਉਮੈ ਬਿਨਠੀ ਗਾਠੇ ਬਿਨਸੀ ਗਾਠੇ, ਤੇਰੇ ਅੰਦਰ ਜਿਹੜਾ ਹੰਕਾਰ ਹੈ ਉਹ ਮੁੱਕ ਜਾਵੇਗਾ, ਕੇਵਲ ਹੀ ਕੇਵਲ ਉਸ ਪ੍ਰਮਾਤਮਾ ਪਰਮੇਸ਼ਵਰ ਦਾ ਨਾਮ ਜਪਣ ਨਾਲ। ਪ੍ਰਿਉ ਸਹਿਜ ਸੁਭਾਈ ਛੋਟ ਨ ਜਾਈ, ਮਨ ਲਾਗਾ ਰੰਗ ਮਜੀਠਾ।
ਆਪਣੇ ਕੁਦਰਤੀ ਸੁਭਾਅ ਦੁਆਰਾ ਮੇਰਾ ਪ੍ਰੀਤਮ ਮੈਨੂੰ ਛੱਡ ਕੇ ਕਿਧਰੇ ਨਹੀਂ ਜਾਂਦਾ। ਉਸ ਦਾ ਸੁਭਾਅ ਹੈ, ਜਿਸ ਤਰ੍ਹਾਂ ਇੱਕ ਮਾਂ ਦਾ ਸੁਭਾਅ ਹੈ ਕਿ ਉਹ ਆਪਣੇ ਪੁੱਤਰ ਤੋਂ, ਪੁੱਤ ਤੋਂ, ਬੱਚੇ ਤੋਂ ਕਦੇ ਦੂਰ ਨਹੀਂ ਜਾਂਦੀ। ਦੂਰ ਹੋ ਕੇ ਵੀ ਉਹ ਸਦਾ ਉਸਦੇ ਨੇੜੇ ਹੈ, ਉਸ ਨੂੰ ਵੇਖ ਰਹੀ ਹੈ। ਉਸੇ ਪ੍ਰਕਾਰ ਹੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਾਨੂੰ ਕਿਧਰੇ ਛੱਡ ਕੇ ਨਹੀਂ ਜਾਂਦਾ, ਸਦਾ ਸਾਡੇ ਅੰਗ ਸੰਗ ਹੈ, ਸਾਨੂੰ ਵੇਖ ਰਿਹਾ ਹੈ, ਅਸੀਂ ਸਾਡੇ ਚੰਗੇ ਅਤੇ ਮਾੜੇ ਕਰਮਾਂ ਨੂੰ ਵੇਖ ਰਿਹਾ ਹੈ। ਮਨ ਲਾਗਾ ਰੰਗ ਮਜੀਠਾ, ਮੇਰੀ ਆਤਮਾ ਨੂੰ ਮਜੀਠ ਦੀ ਪੱਕੀ ਰਕਤ ਚੜ੍ਹ ਗਈ ਹੈ। ਮੇਰੀ ਅੰਤਰਾਤਮਾ ਨੂੰ, ਮੇਰੇ ਮਨ ਨੂੰ ਮਜੀਠ ਦੀ ਪੱਕੀ ਰਕਤ ਚੜ੍ਹ ਗਈ ਹੈ। ਹਰ ਨਾਨਕ ਬੇਧੇ ਚਰਨ ਕਮਲ, ਕਿਛ ਆਨ ਨ ਮੀਠਾ। ਸੁਆਮੀ ਦੇ ਕਮਲ ਪੈਰਾਂ ਨੇ, ਚਰਨਾਂ ਕਮਲਾਂ ਨੇ ਨਾਨਕ ਦਾ ਮਨ ਵਿੰਨ੍ਹ ਸੁੱਟਿਆ ਏ, ਜਿੱਤ ਲਿਆ ਏ ਅਤੇ ਉਸ ਨੂੰ ਹੋਰ ਕੁਝ ਮਿੱਠਾ ਨਹੀਂ ਲੱਗਦਾ। ਜਿਉ ਰਾਤੀ ਜਲ ਮਾਛਲੀ, ਤਿਉ ਰਾਮ ਰਸ ਮਾਤੀ ਰਾਮ ਰਾਜੇ। ਜਿਉ ਰਾਤੀ ਜਲ ਮਾਛਲੀ, ਜਿਸ ਤਰ੍ਹਾਂ ਮੱਛੀ ਪਾਣੀ ਨੂੰ ਪਿਆਰ ਕਰਦੀ ਹੈ, ਤਿਉ ਰਾਮ ਰਸ ਮਾਤੇ ਰਾਮ ਰਾਜੇ, ਉਸੇ ਤਰ੍ਹਾਂ ਹੀ ਮੈਂ ਸੁਆਮੀ ਮਾਲਕ ਪਾਤਸ਼ਾਹ ਦੇ ਅੰਮ੍ਰਿਤ ਨਾਲ ਮਤਵਾਰਾ ਹੋਇਆ ਹੋਇਆ। ਮੈਂ ਉਸੇ ਪ੍ਰਕਾਰ ਹੀ ਉਸ ਮਛਲੀ ਦੀ ਤਰ੍ਹਾਂ ਹੀ, ਜਿਵੇਂ ਉਹ ਮਛਲੀ ਮੱਛੀ ਜਿਹੜੀ ਆ ਪਾਣੀ ਨੂੰ ਪਿਆਰ ਕਰਦੀ, ਉਸੇ ਤਰ੍ਹਾਂ ਮੈਂ ਉਸ ਅਕਾਲ ਪੁਰਖ ਇੱਕ ਵਾਹਿਗੁਰੂ ਨੂੰ, ਵਾਹਿਗੁਰੂ ਦੇ ਪਿਆਰ ਵਿੱਚ ਬੱਧਿਆ ਹੋਇਆ। ਗੁਰ ਪੂਰੈ ਉਪਦੇਸਿਆ, ਜੀਵਨ ਗਤ ਭਾਤੇ RAM ਰਾਜੇ, ਗੁਰ ਪੂਰੈ ਉਪਦੇਸਿਆ। ਗੁਰੂ ਨੇ ਮੈਨੂੰ ਉਪਦੇਸ਼ ਦਿੱਤਾ ਹੈ, ਜੀਵਨਗਤ ਭਾਤੇ RAM ਰਾਜੇ, ਕਿ ਮੈਂ ਆਪਣੇ ਸੁਆਮੀ ਪਾਤਸ਼ਾਹ ਨੂੰ ਪਿਆਰ ਕਰਦਾ ਹਾਂ, ਜਿਸ ਨੇ ਮੈਨੂੰ ਮੁਕਤੀ ਦੀ ਦਾਤ ਦਿੱਤੀ ਹੈ, ਜਿਸ ਨੇ ਮੈਨੂੰ ਮੁਕਤੀ ਦੀ ਦਾਤ ਬਖਸ਼ੀ ਹੈ, ਮੈਂ ਉਸ ਪਾਤਸ਼ਾਹ ਅਕਾਲ ਪੁਰਖ ਸੁਆਮੀ ਨੂੰ ਪਿਆਰ ਕਰਦਾ ਹਾਂ। ਜੀਵਨ ਗਤ ਸੁਆਮੀ ਅੰਤਰ ਜਾਮੀ, ਆਪ ਲਿਏ ਲੜ ਲਾਏ। ਜੀਵਨ ਗਤ ਸੁਆਮੀ, ਜਿਨ੍ਹਾਂ ਨੂੰ ਦਿਲਾਂ ਦੀ ਜਾਣਨ ਵਾਲਾ ਸਾਹਿਬ ਅੰਤਰਜਾਮੀ, ਜੋ ਸਾਰੇ ਦਿਲਾਂ ਦੀ ਜਾਣਦਾ। ਜੀਵਨ ਗਤ ਸੁਆਮੀ ਅੰਤਰਜਾਮੀ, ਆਪ ਲਿਏ ਲੜ ਲਾਏ, ਜਿਨ੍ਹਾਂ ਨੂੰ ਸਾਰੇ ਸੰਸਾਰ ਦੀਆਂ ਜਾਣਨ ਵਾਲਾ, ਘਟ ਘਟ ਦੀ ਜਾਣਨ ਵਾਲਾ, ਕਣ ਕਣ ਦੀ ਜਾਣਨ ਵਾਲਾ ਸਾਹਿਬ ਪਰਮੇਸ਼ਵਰ ਆਪਣੇ ਪੱਲੇ ਨਾਲ ਜੋੜ ਲੈਂਦਾ ਹੈ, ਆਪਣੇ ਚਰਨਾਂ ਨਾਲ ਜੋੜ ਲੈਂਦਾ ਹੈ, ਉਹ ਜਿਉਂਦੇ ਜੀ ਮੁਕਤੀ ਪਾ ਲੈਂਦੇ ਨੇ। ਆਪ ਲਿਏ ਲੜ ਲਾਏ, ਉਹ ਮੁਕਤੀ ਦੇ ਰਸਤੇ ਪੈ ਜਾਂਦੇ ਨੇ। ਹਰ ਰਤਨ ਪਦਾਰਥੋ ਪ੍ਰਗਟੋ, ਪੂਰਨੋ ਛੋੜ ਨ ਕਤਹੂ ਜਾਏ। ਹਰ ਰਤਨ ਪਦਾਰਥੋ ਪ੍ਰਗਟੋ, ਪੂਰਨੋ ਛੋੜ ਨ ਕਤਹੂ ਜਾਏ। ਹਰ ਰਤਨ, ਵਾਹਿਗੁਰੂ ਅਣਮੁੱਲੀ ਦੌਲਤ ਹੈ। ਅਕਾਲ ਪੁਰਖ ਪਰਮੇਸ਼ਵਰ ਅਣਮੁੱਲੀ ਦੌਲਤ ਹੈ ਅਤੇ ਸਾਰਿਆਂ ਅੰਦਰ ਪ੍ਰਤੱਖ ਤੇ ਪਰਿਪੂਰਨ ਹੈ, ਪ੍ਰਗਟ ਹੈ ਸਾਰਿਆਂ ਅੰਦਰ। ਉਹਨਾਂ ਨੂੰ ਤਿਆਗ ਕੇ ਉਹ ਸੇਵਕ ਹੋਰ ਕਿਧਰੇ ਨਹੀਂ ਜਾਂਦਾ। ਜਦੋਂ ਸਾਡੇ ਕੋਲ ਧਨ ਦੌਲਤ ਹੁੰਦੀ ਹੈ, ਅਸੀਂ ਉਹ ਧਨ ਦੌਲਤ ਨੂੰ, ਪੈਸੇ ਨੂੰ ਛੱਡ ਕੇ ਕਿਤੇ ਨਹੀਂ ਜਾਂਦੇ। ਉਸੇ ਪ੍ਰਕਾਰ ਹੀ ਹਰੀ ਨਾਮ ਅਣਮੁੱਲੀ ਦੌਲਤ ਹੈ, ਜਿਸ ਨੂੰ ਅਸੀਂ ਛੱਡ ਕੇ ਕਿਧਰੇ ਨਹੀਂ ਜਾਂਦੇ, ਜਿਸ ਨੂੰ ਅਸੀਂ ਛੱਡ ਕੇ ਕਿਧਰੇ ਨਹੀਂ ਜਾਂਦੇ। ਵਾਹਿਗੁਰੂ ਜੀ ਅਣਮੁੱਲੀ ਦੌਲਤ। ਪ੍ਰਭ ਸੁਘਰ ਸਰੂਪ ਸੁਜਾਨ ਸੁਆਮੀ, ਤਾ ਕੀ ਮਿਟੈ ਨ ਦਾਤੇ। ਸਾਹਿਬ ਪ੍ਰਭੂ ਪਰਮੇਸ਼ਵਰ ਮਾਲਕ ਕਾਮਲ ਸਰੂਪ, ਸਰੂਪ ਤੋਂ ਭਾਵ ਹੈ ਕਾਮਲ, ਸੁਜਾਨ ਸੋਹਣਾ ਅਤੇ ਸਿਆਣਾ ਹੈ। ਤਾ ਕੀ ਮਿਟੈ ਨ ਦਾਤੇ, ਉਸ ਦੀਆਂ ਦਾਤਾਂ ਬਖਸ਼ਿਸ਼ਾਂ ਕਦੇ ਮੁੱਕਦੀਆਂ ਨਹੀਂ, ਕਦੇ ਮਿਟਦੀਆਂ ਨਹੀਂ। ਅਸੀਂ ਜਪਜੀ ਸਾਹਿਬ ਅੰਦਰ ਪੜ੍ਹਨਾ ਕਰਦੇ ਹਾਂ, ਦੇਂਦਾ ਦੇ ਲੈਂਦੇ ਤੱਕ ਪਾਹੇ। ਉਹ ਦੇਣ ਵਾਲਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਇੱਕ, ਉਹ ਦਿੰਦਾ ਜਾ ਰਿਹਾ, ਪਰ ਅਸੀਂ ਉਸ ਦੀਆਂ ਦਾਤਾਂ ਲੈਣ ਵਾਲੇ, ਉਸ ਦੀਆਂ ਬਖਸ਼ਿਸ਼ਾਂ ਲੈਣ ਵਾਲੇ ਥੱਕਦੇ ਜਾ ਰਹੇ ਆ। ਜਦ ਕਿ ਉਹ ਨਹੀਂ ਥੱਕ ਰਿਹਾ, ਉਹ ਆਪਣੀਆਂ ਬਖਸ਼ਿਸ਼ਾਂ, ਆਪਣੀਆਂ ਦਾਤਾਂ ਅਟੁੱਟ ਵਰਤਾ ਰਿਹਾ। ਜਲ ਸੰਗ ਰਾਤੀ ਮਾਛਲੀ, ਨਾਨਕ ਹਰ ਮਾਤੇ। ਮੱਛੀ ਪਾਣੀ ਨਾਲ, ਜਲ ਨਾਲ ਰੰਗੀਜੀ ਹੋਈ ਹੈ। ਜਲ ਸੰਗ ਰਾਤੀ ਮਾਛਲੀ ਨਾਨਕ ਹਰ ਮਾਤੇ। ਮੱਛੀ ਪਾਣੀ ਨਾਲ ਰੰਗੀਜੀ ਹੋਈ ਹੈ, ਉਸੇ ਪ੍ਰਕਾਰ ਹੀ ਪ੍ਰਭੂ ਅੰਦਰ, ਗੁਰੂ ਅੰਦਰ, ਪਰਮੇਸ਼ਵਰ ਅੰਦਰ ਨਾਨਕ ਸਮਾਇਆ ਹੋਇਆ। ਨਾਨਕ ਹਰ ਮਾਤੇ। ਉਸੇ ਪ੍ਰਕਾਰ ਹੀ ਉਸ ਹਰੀ ਅੰਦਰ ਨਾਨਕ ਦਾ ਵਾਸਾ ਹੈ। ਚਾਤ੍ਰਿਕ ਜਾਚੈ ਬੂੰਦ ਜਿਉ, ਹਰ ਪ੍ਰਾਨ ਆਧਾਰਾ ਰਾਮ ਰਾਜੇ। ਜਿਸ ਤਰ੍ਹਾਂ ਚਾਤ੍ਰਿਕ ਤੋਂ ਭਾਵ ਹੈ ਪਪੀਹਾ, ਜਿਸ ਤਰ੍ਹਾਂ ਪਪੀਹਾ ਮੀਂਹ ਦੀ ਕਣੀ ਨੂੰ ਲੋਚਦਾ ਹੈ, ਉਸੇ ਪ੍ਰਕਾਰ ਹੀ ਵਾਹਿਗੁਰੂ ਸੁਆਮੀ ਪਾਤਸ਼ਾਹ ਮੇਰੀ ਜਿੰਦ ਜਾਨ ਦਾ ਆਸਰਾ ਹੈ। ਜਿਉ ਹਰ ਪ੍ਰਾਨ ਆਧਾਰਾ ਰਾਮ ਰਾਜੇ। ਉਸੇ ਪ੍ਰਕਾਰ ਹੀ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਮੇਰੀ ਜਿੰਦ ਜਾਨ ਦਾ ਆਸਰਾ ਹੈ। ਮਾਲਕ ਜੀਨਾ ਸੁਤ ਭਰਾਤ ਮੀਤ, ਸਭ ਹੂ ਤੇ ਪਿਆਰਾ ਰਾਮ ਰਾਜੇ।
ਮਾਲ ਖਜ਼ੀਨਾ, ਦੌਲਤ ਖਜ਼ਾਨਾ, ਮਾਲ ਹੁੰਦਾ ਦੌਲਤ, ਖਜ਼ੀਨਾ ਖਜ਼ਾਨਾ, ਸੁੱਤ ਪੁੱਤਰ, ਭਰਾਤ ਭਰਾ ਵੀਰ, ਮੀਤ ਮਿੱਤਰ, ਸਭੂ ਤੇ ਪਿਆਰਿਆ, ਸਭੂ ਤੇ ਪਿਆਰਾ ਰਾਮ ਰਾਜੇ। ਪ੍ਰਭੂ ਪਾਤਸ਼ਾਹ ਜੀ ਕਹਿੰਦੇ ਨੇ ਕਿ ਦੌਲਤ, ਖਜ਼ਾਨੇ, ਪੁੱਤਰ, ਵੀਰ ਅਤੇ ਮਿੱਤਰ, ਇਹਨਾਂ ਸਾਰਿਆਂ ਨਾਲੋਂ ਪਿਆਰਾ ਕੀ ਹੈ? ਸਾਰਿਆਂ ਨਾਲੋਂ ਪਿਆਰਾ ਲਾਡਲਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੈ। ਸਭਹੂ ਤੇ ਪਿਆਰਾ ਪੁਰਖ ਨਿਰਾਰਾ, ਤਾ ਕੀ ਗਤ ਨਹੀਂ ਜਾਣੀਐ। ਨਿਰਲੇਪ ਸੁਆਮੀ ਮੈਨੂੰ ਸਾਰਿਆਂ ਨਾਲੋਂ ਮਿੱਠਾ ਲੱਗਦਾ, ਸਾਰੇ ਨਾਲ ਮਿੱਠਾ ਲੱਗਦਾ ਹੈ। ਉਸ ਦੀ ਅਵਸਥਾ ਨੂੰ ਕੋਈ ਵੀ ਨਹੀਂ ਸਮਝ ਸਕਦਾ, ਕੋਈ ਵੀ ਉਸ ਦੀ ਅਵਸਥਾ ਨੂੰ ਜਾਣ ਨਹੀਂ ਸਕਦਾ, ਕਿਉਂਕਿ ਉਸ ਦੀ ਅਵਸਥਾ ਬਹੁਤ ਔਖੀ ਹੈ, ਬਹੁਤ ਔਖਾ ਹੈ ਉਸ ਦੀ ਅਵਸਥਾ ਤੱਕ ਪਹੁੰਚਣਾ। ਬੜੀ ਤਪੱਸਿਆ, ਬੜਾ ਸਿਮਰਨ ਕਰਨਾ ਪਊਗਾ। ਪਰ ਕਈ ਸੰਤਾਂ ਨੇ, ਮਹਾਂਪੁਰਸ਼ਾਂ ਨੇ ਅਕਾਲ ਪੁਰਖ ਦਾ ਸਿਮਰਨ ਕੀਤਾ ਅਤੇ ਉਸ ਅਕਾਲ ਪੁਰਖ ਨੂੰ ਪਾਇਆ ਹੈ। ਹਰ ਸਾਸ ਗਿਰਾਸ ਨਾ ਬਿਸਰੈ ਕਬਹੂ, ਗੁਰ ਸਬਦੀ ਰੰਗ ਮਾਣੀਐ। ਹਰ ਸਾਸ ਗਿਰਾਸ ਨਾ ਬਿਸਰੈ ਕਬਹੂ, ਗੁਰ ਸਬਦੀ ਰੰਗ ਮਾਣੀਐ। ਇੱਕ ਸਵਾਸ ਤੇ ਬੁਰਕੇ ਭਰ ਲਈ ਵੀ ਮੈਂ ਕਦਾਇ ਚ ਵਾਹਿਗੁਰੂ ਨਹੀਂ ਭੁੱਲਦਾ ਭੁਲਾਉਂਦਾ। ਗੁਰੂ ਦੇ ਉਪਦੇਸ਼ ਨਾਲ ਮੈਂ ਉਸ ਦੀ ਪ੍ਰੀਤ ਦਾ ਆਨੰਦ ਲੈਂਦਾ ਹਾਂ। ਗੁਰ ਸਬਦੀ ਰੰਗ ਮਾਣੀ। ਗੁਰੂ ਦੇ ਉਪਦੇਸ਼ ਨਾਲ ਮੈਂ ਉਸ ਦਾ ਰੰਗ ਮਾਣਦਾ ਹਾਂ, ਉਸ ਦਾ ਪ੍ਰੀਤ ਦਾ ਆਨੰਦ ਲੈਂਦਾ, ਉਸ ਦੇ ਨਾਮ ਦਾ ਆਨੰਦ ਲੈਂਦਾ ਹਾਂ। ਪ੍ਰਭ ਪੁਰਖ ਜਗ ਜੀਵਨੋ, ਸੰਤ ਰਸ ਪੀਵਨੋ, ਜਪ ਭਰਮ ਮੋਹ ਦੁਖ ਡਾਰਾ। ਬਲਵਾਨ ਮਾਲਕ ਆਲਮ ਦੀ ਜਿੰਦ ਜਾਨ ਹੈ। ਸਾਧੂ ਸੰਤ ਉਸ ਦਾ ਅੰਮ੍ਰਿਤ ਪਾਨ ਕਰਦੇ ਨੇ।
ਅਤੇ ਉਸ ਦਾ ਸਿਮਰਨ ਕਰਕੇ ਆਪਣੇ ਸੰਦੇਹ, ਸੰਸਾਰੀ ਮਮਤਾ ਤੇ ਤਕਲੀਫ ਨੂੰ ਪੂਰੇ ਸੁੱਟ ਪਾਉਂਦੇ ਨੇ। ਚਾਤ੍ਰਿਕ ਜਾਚੈ ਬੂੰਦ ਜਿਉ, ਨਾਨਕ ਹਰ ਪਿਆਰਾ। ਮੈਂ ਅੱਗੇ ਵੀ ਦੱਸਣਾ ਕੀਤਾ ਹੈ ਕਿ ਚਾਤ੍ਰਿਕ ਤੋਂ ਭਾਵ ਹੈ ਪਪੀਹਾ। ਜਿਸ ਤਰ੍ਹਾਂ ਚਾਤ੍ਰਿਕ ਪਪੀਹਾ ਮੀਂਹ ਦੀ ਕਣੀ ਨੂੰ ਤਰਸਦਾ ਹੈ, ਉਸੇ ਤਰ੍ਹਾਂ ਹੀ ਨਾਨਕ ਨੂੰ ਪ੍ਰਭੂ ਮਿੱਠੜਾ ਲੱਗਦਾ ਹੈ। ਮਿਲੇ ਨਰਾਇਣ ਆਪਣੇ ਮਨੋਰਥੋ ਪੂਰਾ ਰਾਮ ਰਜੇ। ਮਿਲੇ ਨਾਨਕ ਆਪਣੇ ਮਨੋਰਥ ਪੂਰਾ ਰਾਮ ਰਜੇ। ਆਪੇ ਸੁਆਮੀ ਮਾਲਕ ਪਾਤਸ਼ਾਹ ਨੂੰ ਮਿਲਣ ਦੁਆਰਾ ਮੇਰੀ ਖਾਹਿਸ਼ ਪੂਰੀ ਹੋਈ। ਉਸ ਪਰਮਾਤਮਾ ਅਕਾਲ ਪੁਰਖ ਪਰਮੇਸ਼ਵਰ ਨੂੰ ਪਾਉਣ ਨਾਲ ਮੇਰੀ ਇੱਛਾ, ਮੇਰੀ ਆਸਾ ਜਿਹੜੀ ਉਹ ਪੂਰੀ ਹੋ ਗਈ। ਢਾਡੀ ਭੀਤ ਭਰਮ ਕੀ ਭੇਟਤ ਗੁਰ ਸੂਰਾ ਰਾਮ ਰਾਜੇ। ਢਾਡੀ ਭੀਤ ਭਰਮ ਕੀ ਭੇਟਤ ਗੁਰ ਸੂਰਾ ਰਾਮ ਰਾਜੇ। ਜੋਧੇ ਗੁਰੂ ਮਿਲਣ ਦੁਆਰਾ ਵੱਡੇ ਵੱਡੇ ਯੋਧਿਆਂ ਨੇ ਗੁਰੂ ਨੂੰ ਮਿਲਣ ਦੁਆਰਾ ਵਹਿਮ ਦੀ ਕੰਧ ਵਿਸਮਾਰ ਹੋ ਢੱਠ ਜਾਂਦੀ ਹੈ। ਭੇਟਤ ਗੁਰ ਸੂਰਾ ਰਾਮ ਰਾਜੇ। ਪੂਰਨ ਗੁਰ ਪਾਏ ਪੁਰਬ ਲਿਖਾਏ, ਸਭ ਨਿਧ ਦੀਨ ਦਿਆਲਾ। ਵਾਹਿਗੁਰੂ ਜੋ ਸਾਰੇ ਖਜ਼ਾਨੇ ਦੇਣ ਵਾਲਾ ਹੈ, ਜੋ ਸਾਰੀਆਂ ਬਰਕਤਾਂ ਦੇਣ ਵਾਲਾ ਹੈ ਅਤੇ ਮਸਕੀਨਾਂ ਉੱਤੇ ਮਿਹਰਬਾਨ ਹੈ, ਉਸ ਦੀ ਆਦਿ ਲਿਖਤਕਾਰ ਦੀ ਰਾਹੀਂ ਪੂਰੇ ਗੁਰੂ ਪ੍ਰਾਪਤ ਹੁੰਦੇ ਹਨ। ਆਦਿ ਮੱਧ ਅੰਤ ਪ੍ਰਭ ਸੋਈ, ਸੁੰਦਰ ਗੁਰ ਗੋਪਾਲਾ। ਆਦਿ ਭਾਵ ਆਰੰਭ, ਮੱਧ ਭਾਵ ਵਿਚਕਾਰ, ਅੰਤ ਅਖੀਰ। ਉਹ ਆਦਿ ਵਿੱਚ ਵੀ ਹੈ, ਮੱਧ ਵਿੱਚ ਵੀ ਹੈ, ਅੰਤ ਵਿੱਚ ਵੀ ਹੈ। ਸੁੰਦਰ ਗੁਰ ਗੋਪਾਲਾ।
ਸੁੰਦਰ ਤੋਂ ਭਾਵ ਹੈ ਸੋਹਣਾ। ਉਹ ਸੋਹਣਾ ਤੇ ਵਿਸ਼ਾਲ ਸਾਹਿਬ ਸੰਸਾਰ ਦਾ ਪਾਲਣ ਪੋਸ਼ਣਹਾਰ ਹੈ, ਗੁਰ ਗੋਪਾਲ। ਸੂਖ ਸਹਿਜ ਆਨੰਦ ਘਨੇਰੇ, ਪਤਿਤ ਪਾਵਨ ਸਾਧੂ ਧੂਰਾ। ਸੰਤਾਂ ਦੇ ਪੈਰਾਂ ਦੀ ਧੂੜ ਸਾਧੂ ਧੂਰਾ ਪਾਪੀਆਂ ਨੂੰ ਪਵਿੱਤਰ ਕਰ ਦਿੰਦੀ ਹੈ ਅਤੇ ਬੇਇੰਤਹਾ ਖੁਸ਼ੀ, ਆਰਾਮ ਅਤੇ ਪ੍ਰਸੰਨਤਾ ਪ੍ਰਦਾਨ ਕਰਦੀ ਹੈ, ਆਨੰਦ ਪ੍ਰਦਾਨ ਕਰਦੀ ਹੈ। ਸੰਤਾਂ ਦੇ ਮਹਾਂਪੁਰਸ਼ਾਂ ਦੇ ਚਰਨਾਂ ਦੀ ਧੂੜ। ਹਰਿ ਮਿਲੇ ਨਰਾਇਣ ਨਾਨਕਾ ਮਨੋਰਥੋ ਪੂਰਾ। ਸਰਬ ਵਿਆਪਕ ਸੁਆਮੀ ਵਾਹਿਗੁਰੂ ਨਾਨਕ ਨੂੰ ਮਿਲ ਪਿਆ, ਮਿਲ ਗਿਆ ਹੈ ਤੇ ਉਸ ਦੀ ਖਾਹਿਸ਼ ਪੂਰੀ ਹੋ ਗਈ, ਉਸ ਦੀ ਆਸਾ, ਮਨਸਾ, ਭਾਵਨਾ ਪੂਰਨ ਹੋ ਗਈ ਹੈ। ਅੱਜ ਦਾ ਹੁਕਮਨਾਮਾ ਸਾਹਿਬ ਆਪ ਜੀ ਨੇ ਸਰਵਣ ਕੀਤਾ ਰਾਗ ਆਸਾ ਅੰਦਰ। ਪੰਜਵੇਂ ਪਾਤਸ਼ਾਹ, ਪੰਜਵੇਂ ਜਾਮੇ, ਪੰਜਵੇਂ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਤਿਨਾਂ ਦੀ ਪਵਿੱਤਰ ਰਸਨਾ ਤੋਂ ਪਵਿੱਤਰ ਅੰਗ ਚਾਰ ਸੌ ਤਰਵੰਜਾ ਤੇ ਸਥਾਪਿਤ ਸ਼ਬਦ। ਹਰ ਚਰਨ ਕਮਲ ਮਨ ਬੇਧਿਆ, ਕਿਛ ਆਨ ਨਾ ਮੀਠਾ ਰਾਮ ਰਾਜੇ। ਮਿਲ ਸਤ ਸੰਗਤ ਆਰਾਧਿਆ, ਹਰ ਘਟੇ ਘਟ ਘਟੀ ਡੀਠਾ ਰਾਮ ਰਾਜੇ। ਅੱਜ ਦੇ ਸ਼ਬਦ ਅੰਦਰ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਤਿਨਾਂ ਨੇ ਉਪਦੇਸ਼ ਕਰਨਾ ਕੀਤਾ ਕਿ ਜੋ ਪ੍ਰਮਾਤਮਾ ਨੇ ਸਾਨੂੰ ਜਿਸ ਕੰਮ ਲਈ ਇਸ ਧਰਤੀ ਤੇ ਭੇਜਿਆ ਹੈ, ਜਿਸ ਕੰਮ ਲਈ ਪ੍ਰਮਾਤਮਾ ਨੇ ਸਾਡਾ ਜਨਮ, ਸਾਨੂੰ ਇਹ ਮਨੁੱਖਾ ਜਨਮ ਦਿੱਤਾ ਹੈ, ਉਹ ਕੰਮ ਹੈ ਉਸ ਪ੍ਰਮਾਤਮਾ ਹਰੀ ਪਰਮੇਸ਼ਵਰ ਨੂੰ ਧਿਆਉਣਾ, ਉਹ ਪ੍ਰਮਾਤਮਾ ਨੂੰ ਜਪਣਾ, ਉਸ ਪਰਮਾਤਮਾ ਨੂੰ ਸਿਮਰਨਾ। ਉਸ ਪਰਮਾਤਮਾ ਅਕਾਲ ਪੁਰਖ ਨੇ ਸਾਡੇ ਤੇ ਕਈ ਤਰ੍ਹਾਂ ਦੀਆਂ ਬਖਸ਼ਿਸ਼ਾਂ ਕੀਤੀਆਂ ਨੇ। ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਧਿਆਇਆ ਏ, ਉਹਨਾਂ ਦੇ ਦੁੱਖ ਕੱਟੇ ਗਏ ਨੇ, ਉਹ ਜਨਮ ਮਰਨ ਤੋਂ ਰਹਿਤ ਹੋ ਗਏ ਨੇ ਅਤੇ ਉਹ ਪਰਮਾਤਮਾ ਸਾਡੇ ਸਦਾ ਅੰਗ ਸੰਗ ਹੈ, ਉਹ ਸਾਨੂੰ ਸਦਾ ਦੇਖਦਾ ਹੈ।
ਆਪ ਜੀ ਨੇ ਸਰਵਣ ਕਰਨਾ ਕੀਤਾ ਅੱਜ ਦਾ ਹੁਕਮਨਾਮਾ ਸਾਹਿਬ, ਜਿਸ ਵਿੱਚ ਗੁਰੂ ਜੀ ਨੇ ਉਪਦੇਸ਼ ਕਰਨਾ ਕੀਤਾ ਕਿ ਉਹ ਸਦਾ ਸਾਨੂੰ ਵੇਖਦਾ, ਸਦਾ ਸਾਡੇ ਅੰਗ ਸੰਗ ਹੈ। ਉਸ ਦਾ ਨਾਮ ਸਿਮਰਨ ਜਪਣ ਨਾਲ ਸਾਡੇ ਜਨਮ ਮਰਨ ਰਹਿਤ ਹੋ ਜਾਂਦੇ, ਸਾਡੀਆਂ ਇੱਛਾਵਾਂ ਪੂਰਨ ਹੋ ਜਾਂਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।